ਕਿਸਾਨ ਭਰਾਵੋ, ਅੱਜ ਦੀ ਇੰਟਰਵਿਊ ਵਿੱਚ ਛੋਟਾ ਜਿਹਾ ਸਵਾਲ ਹੈਗਾ। ਜੇਕਰ ਤੁਹਾਡੇ ਕੋਲੇ ਪਸ਼ੂ ਰੱਖੇ ਹੋਏ ਆ, ਦੁਧਾਰੂ ਪਸ਼ੂ, ਮੱਝਾਂ ਜਾਂ ਗਾਵਾਂ, ਕੋਈ ਵੱਡਾ ਫਾਰਮ ਹੈ, ਛੋਟਾ ਫਾਰਮ ਜਾਂ ਘਰੇਲੂ ਪਸ਼ੂ ਆ, ਤਾਂ ਉਹਨਾਂ ਦੇ ਵਿੱਚ ਕਈ ਵਾਰੀ ਥਣਾਂ 'ਚ ਛਿੱਦੀਆਂ ਆਉਂਦੀਆਂ ਹੈਗੀਆਂ ਤੇ ਪਿਛਲੇ ਸੂਏ ਦਾ ਆਪਾਂ ਨੂੰ ਪਤਾ ਹੁੰਦਾ ਵੀ ਆਪਣੀ ਮੱਝ ਦਾ ਇੱਕ ਥਣ 'ਚ ਥੋੜ੍ਹੀ ਥੋੜ੍ਹੀ ਪ੍ਰੋਬਲਮ ਆਈ ਤੇ ਇਸ ਵਾਰੀ ਨਾ ਆਵੇ, ਸੂਏ ਤੋਂ ਪਹਿਲਾਂ ਕੀ ਆਪਾਂ ਇਹਤਿਆਤ ਵਰਤੀਏ ਤੇ ਸੂਏ ਤੋਂ ਬਾਅਦ ਆਪਾਂ ਜੇ ਸਮੱਸਿਆ ਆਉਂਦੀ ਉਹਦਾ ਕਿਵੇਂ ਨਿਜਾਤ ਪਾਈਏ। ਤੇ ਡਾਕਟਰ ਸਾਹਿਬ ਆਪਣੇ ਨਾਲ ਪਸ਼ੂ ਮਾਹਰ dr jiwan gupta ਜੀ ਮੌਜੂਦ ਆ। ਉਹਨਾਂ ਦਾ ਚੈਨਲ ਵੀ ਤੁਸੀਂ ਦੇਖਦੇ ਹੋ, ਲੰਬੀਆਂ ਵੀਡੀਓ ਦੇ ਰਾਹੀਂ ਤੁਹਾਨੂੰ ਘਰ ਬੈਠੇ ਮਦਦ ਉਹ ਵੀਡੀਓ ਦੇ ਵਿੱਚ ਦਿੰਦੇ ਹੈਗੇ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਤੇ ਇਸ ਵਿਸ਼ੇ ਨੂੰ ਥੋੜ੍ਹਾ ਜਿਹਾ ਅੱਜ ਐਕਸਪਲੇਨ ਕਰ ਦਿਓ
ਬੜਾ ਸੌਖਾ ਹੈ ਜੀ। ਦੇਖੋ, ਜੇ ਪਸ਼ੂ ਦੇ ਪਿਛਲੇ ਸੂਏ ਛਿੱਦੀਆਂ ਆਈਆਂ, ਹੁਣ ਪਸ਼ੂ ਗੱਭਣ ਹੋ ਗਿਆ, ਦੁੱਧੋਂ ਛੱਡਤਾ ਸੀ।
ਜੀ।
ਪਹਿਲੀ ਗੱਲ ਤਾਂ ਜਦੋਂ ਅਸੀਂ ਦੁੱਧੋਂ ਛੱਡਤਾ ਪਸ਼ੂ ਨੂੰ, ਤੁਸੀਂ ਚੈੱਕ ਕਰੋ ਉਦੋਂ ਤੁਹਾਡੇ ਥਣ 'ਚ ਨਾੜ ਤਾਂ ਨਹੀਂ ਬਣ ਗਈ।
ਹੂੰ ਹੂੰ
ਜੇ ਤਾਂ ਨਾੜ ਬਣ ਗਈ ਜੀ, ਫਿਰ ਤਾਂ ਉਹ ਥਣ ਗਿਆ ਲਗਭਗ।
ਠੀਕ ਹੈ ਜੀ।
ਫਿਰ ਵੀ ਆਪਾਂ ਕੋਸ਼ਿਸ਼ ਨਹੀਂ ਜਾਰੀ ਰੱਖ ਕੋਸ਼ਿਸ਼ ਨਹੀਂ ਛੱਡਣੀ ਹੈਗੀ।
ਹੂੰ
ਤੁਸੀਂ ਕੀ ਕਰਨਾ ਹੈ, ਮੈਂ ਤਿੰਨ ਹੋਮਪੈਥੀ ਦਵਾਈਆਂ ਦੱਸੂੰਗਾ ਜੀ।
ਜੀ।
ਮੈਂ ਬਹੁਤ ਤਜਰਬੇ ਨਾਲ ਇਹ ਵਰਤਿਆ ਕੰਬੀਨੇਸ਼ਨ, ਸਲਫਰ, ਸਲੀਸ਼ੀਆ ਤੇ ਕਾਰਬੋਵੈਜ।
ਜੀ। ਜੀ। ਆਮ ਹੀ ਮਿਲ ਜਾਂਦੀਆਂ।
ਸਲਫਰ, ਸਲੀਸ਼ੀਆ, ਕਾਰਬੋਵੈਜ, ਇਹ ਤੁਸੀਂ ਲਓ ਉਸ ਟਾਈਮ ਤੇ ਤੀਹ ਪੋਟੈਂਸੀ ਵਾਲੀ, ਸਲਫਰ ਤੀਹ, ਸਲੀਸ਼ੀਆ ਤੀਹ, ਕਾਰਬੋਵੈਜ ਤੀਹ।
ਠੀਕ ਹੈ ਜੀ।
ਇਹ ਤਿੰਨਾਂ ਦਵਾਈਆਂ ਨੂੰ ਭਾਵੇਂ ਮਿਕਸ ਕਰ ਲਓ ਜੀ, ਇੱਕ ਸ਼ੀਸ਼ੀ 'ਚ ਪਾ ਲਓ।
ਹੂੰ
ਇਹ ਦੋ ਦੋ ਐਮ ਐਲ ਸਵੇਰੇ, ਦੁਪਹਿਰੇ, ਸ਼ਾਮ ਨੂੰ, ਰਾਤ ਨੂੰ ਚਾਰ ਵਾਰ ਦਿਓ।
ਜੀ, ਚਾਰ ਵਾਰ।
ਨੜਿਨਵੇਂ ਪਰਸੈਂਟ ਕੇਸ ਇਹਨੇ ਮੈਸਟਾਈਟਸ ਜਿਹੜੀ ਰਹਿ ਰਹੀ ਹੈ, ਭਾਵੇਂ ਡਰਾਈ ਹੋ ਗਿਆ ਪਸ਼ੂ, ਦੋ ਤਿੰਨ ਮਹੀਨੇ ਦੇ ਵਿੱਚ ਇਹਨੇ ਚੱਕ ਦੇਣੀ ਹੈ।
ਹੂੰ ਜਿੱਦੇ ਪਸ਼ੂ ਨੂੰ ਆਪਾਂ ਦੁੱਧ ਚੋਣਾ ਬੰਦ ਕਰਤਾ, ਉਹਦੇ ਸ਼ੁਰੂ ਹੋਊਗਾ ਇਹ?
ਉੱਧਰ ਸ਼ੁਰੂ ਕਰ ਸਕਦੇ ਹੋ, ਪਹਿਲਾਂ ਵੀ ਦੇ ਸਕਦੇ ਹੋ ਮੈਸਟਾਈਟਸ ਬਹੁਤ,
ਜੀ। ਮਈਆਂ ਮਈਆਂ ਤਾਂ ਪੰਜ ਚਾਰ ਮਹੀਨੇ ਪਹਿਲਾਂ ਬੰਦ ਹੋ ਜਾਂਦਾ ਜੀ ਸੂਣ ਤੋਂ ਪਹਿਲਾਂ।
ਕੋਈ ਗੱਲ ਨਹੀਂ, ਦੋ ਮਹੀਨੇ ਦੇ ਸਕਦੇ ਹੋ।
ਠੀਕ ਹੈ ਜੀ।
ਇਹਦੇ ਨਾਲ ਨਾੜਾਂ ਵੀ ਖੁਰ ਜਾਂਦੀ ਹੈ ਇਹਦੇ ਨਾਲ। ਇਹ ਬਹੁਤ ਵਧੀਆ ਕੰਬੀਨੇਸ਼ਨ ਹੈ ਜੀ।
ਜੀ।
ਦੂਜੀ ਗੱਲ ਜੀ, ਜਦੋਂ ਤੁਸੀਂ ਪਸ਼ੂ ਨੂੰ ਛੱਡਿਆ ਨਾ, ਤੁਸੀਂ ਚੈੱਕ ਕਰ ਲਓ ਵੀ ਚਾਰੇ ਥਣਾਂ 'ਚ ਹੁਣ ਕਿਸੇ ਥਣ 'ਚ ਇਨਫੈਕਸ਼ਨ ਤਾਂ ਨਹੀਂ ਹੈਗੀ। ਜੇ ਹੈਗੀ ਤਾਂ ਤਿੰਨ ਚਾਰ ਵਾਰੀ ਟਿਊਬਾਂ ਚੜਾਓ।
ਹੂੰ ਇਨਫੈਕਸ਼ਨ ਦਾ ਆਪਾਂ ਨੂੰ ਕਿਵੇਂ?
ਟਿਊਬਾਂ ਇਨਫੈਕਸ਼ਨ ਦਾ ਕਿਵੇਂ ਪਤਾ ਲੱਗੂਗਾ? ਜੇ ਪਾਣੀ ਆ ਰਿਹਾ ਦੁੱਧ ਦੀ ਜਗ੍ਹਾ ਜੀ, ਚੇਪਾ ਨਹੀਂ ਹੈਗਾ।
ਹੂੰ
ਚੇਪਾ ਜਿਹੜਾ ਹੁੰਦਾ ਨਾ, ਉਹ ਕੁਦਰਤ ਦਾ ਇੱਕ ਇਨਸੂਲੇਟਿੰਗ ਮਟੀਰੀਅਲ ਹੈ ਜਿਹਨੇ ਥਣਾਂ ਨੂੰ ਬਚਾ ਕੇ ਰੱਖਣਾ।
ਥੱਲਿਓਂ ਥੱਲਿਓਂ ਨਹੀਂ ਇਨਫੈਕਸ਼ਨ ਆ ਜਾਂਦੀ।
ਹਾਂ, ਥੱਲੇ ਬੜੀ ਜ਼ਰੂਰੀ ਚੀਜ਼ ਕੀ ਹੈ, ਸੀ ਬੀ ਸੀ ਟੈਸਟ ਕਰਾਓ।
ਹੂੰ
ਸੀ ਬੀ ਸੀ ਟੈਸਟ 'ਚ ਦੇਖੋ ਵੀ ਖੂਨ ਤਾਂ ਨਹੀਂ ਘਟਿਆ ਜਾਂ ਟੀ ਐਲ ਸੀ ਤਾਂ ਨਹੀਂ ਵਧਿਆ। ਫਿਰ ਹਾਂ, ਖੂਨ ਘਟ ਗਿਆ ਤਾਂ ਵੀ ਖਤਰਨਾਕ ਹੈ, ਖੂਨ ਰਹਿ ਗਿਆ ਛੇ ਸੱਤ ਅੱਠ ਗ੍ਰਾਮ, ਉਹ ਵੀ ਖਤਰਨਾਕ ਹੈ।
ਹੂੰ ਦੋਵੇਂ ਚੀਜ਼ਾਂ। ਹੂੰ
ਟੀ ਐਲ ਸੀ ਹੋ ਗਿਆ ਦਸ ਗਿਆਰਾਂ ਬਾਰਾਂ ਹਜ਼ਾਰ, ਉਹ ਵੀ ਖਤਰਨਾਕ ਹੈ।
ਹੂੰ ਹੂੰ
ਫਿਰ ਮਾਹਰ ਦੀ ਸਲਾਹ ਲਓ, ਦੇਸੀ ਇਲਾਜ ਕੀ ਹੈ ਜਾਂ ਪਸ਼ੂ ਪਾਲਕ ਕੀ ਕਰ ਸਕਦਾ। ਮੰਨ ਲਓ ਪਿਛ ਹੁਣ ਪਤਾ ਪਿਛਲੇ ਸੂਏ ਪ੍ਰੋਬਲਮ ਆਈ ਸੀ, ਇਸ ਸੂਏ ਦੋ ਮਹੀਨੇ ਰਹਿ ਗਏ ਸੂਣ 'ਚ, ਦੋ ਮਹੀਨੇ ਪਹਿਲਾਂ ਤੁਸੀਂ ਫਿਰ ਚੇਪਾ ਚੈੱਕ ਕਰਨਾ।
ਹੂੰ ਠੀਕ ਹੈ ਜੀ।
ਜੇ ਪ੍ਰੋਬਲਮ ਹੈ ਤਾਂ ਫਿਰ ਉਹੀ ਸੀ ਬੀ ਸੀ ਟੈਸਟ ਕਰਾਉਣਾ।
ਜੀ।
ਹੱਲ ਕੀ ਹੈ, ਦੋ ਮਹੀਨੇ ਪਹਿਲਾਂ ਪਸ਼ੂ ਨੂੰ ਚਾਲੀ ਦਿਨ ਡਰਾਈ ਫੀਡ ਪਾਉਣੀ ਹੈ, ਤੇਲ ਵਾਲੀ ਫੀਡ ਨਹੀਂ ਦੇਣੀ, ਡਰਾਈ ਫੀਡ ਦੇਣੀ ਹੈ।
ਠੀਕ ਹੈ ਜੀ।
Dry dry feed ਚਾਲੀ ਦਿਨ ਪਹਿਲਾਂ,
transition feed, ਇਹ ਨੋਟ ਕਰ ਲਓ ਜੀ। ਆਮ ਆਪਾਂ ਨੂੰ ਟ੍ਰਾਂਜੀਸ਼ਨ ਫੀਡ ਬਾਰੇ ਤਾਂ ਪਤਾ ਲੱਗ ਗਿਆ, ਸਾਰੇ ਦੋ ਦੋ ਗੱਟੇ ਖਵਾ ਦਿੰਦੇ ਆ।
ਦੋ ਮਹੀਨੇ ਰਹਿ ਗਏ ਸੂਣ 'ਚ, ਪਹਿਲਾਂ ਚਾਲੀ ਦਿਨ ਡਰਾਈ ਫੀਡ ਦੇਣੀ ਹੈ, ਵੀਹ ਦਿਨ ਪਹਿਲਾਂ ਅਸੀਂ ਦੇਣੀ ਹੈ ਟ੍ਰਾਂਜੀਸ਼ਨ ਫੀਡ।
ਇਹ ਨੋਟ ਫਰਕ ਕਰ ਲਓ, ਕਿਉਂਕਿ ਕਈ ਵੀਰ ਇਹ ਦੋਨੇ ਫੀਡਾਂ ਨੂੰ ਸੂਣ ਤੋਂ ਬਾਅਦ ਵੀ ਦਿੰਦੇ ਆ ਜੀ, ਗਲਤ ਹੈ।
ਹਾਂ, ਨਹੀਂ, ਬਾਅਦ 'ਚ ਕੋਈ ਨਹੀਂ ਦੇਣੀ ਜੀ।
ਠੀਕ ਹੈ ਜੀ।
ਖਾਸ ਗੱਲ ਕੀ ਹੈ ਨਾ, ਧਿਆਨ ਰੱਖਣਾ ਜੀ ਤੁਸੀਂ, ਪੀਐਚ ਪੇਪਰ ਲੈ ਆਓ, ਇਹ ਬਹੁਤ ਹੀ ਸੌਖਾ ਕੰਮ ਹੈ।
ਹੂੰ।
ਪੀਐਚ ਪੇਪਰ ਤੁਸੀਂ ਲੈ ਕੇ ਨਾ ਲੈ ਕੇ ਆਉਣਾ ਆਪਾਂ ਸੱਤ ਤੋਂ ਚੌਦਾਂ ਵਾਲਾ, ਐਮਾਜ਼ੋਨ ਤੇ ਮਿਲ ਜਾਂਦਾ, ਕੋਈ ਮਹਿੰਗਾ ਨਹੀਂ, ਦੋ ਸੌ ਰੁਪਏ ਦੀ ਚੀਜ਼ ਹੈ।
ਹੂੰ।
ਜੇ ਬੰਦੇ ਕੋਲ ਦਸ ਪਸ਼ੂ ਹੈ ਤਾਂ ਵੀਹ ਸਾਲ ਨਹੀਂ ਮੁੱਕਦਾ, ਇੰਨਾ ਪੁਰਾਣਾ ਪਿਆ।
ਹੂੰ। ਠੀਕ ਹੈ ਜੀ।
ਬਹੁਤ ਗੱਲ ਹੈ, ਕਰਨ ਦੀ ਗੱਲ ਹੈ।
ਠੀਕ ਹੈ ਜੀ।
ਉਹਦੇ ਪਿਸ਼ਾਬ ਦੀ ਪੀਐਚ ਦੇਖੋ, ਪਿਸ਼ਾਬ ਨੂੰ ਪਿਸ਼ਾਬ ਜਿਹੜਾ ਹੈਗਾ ਉਹਦਾ ਆਹ ਕਿਸੇ ਭਾਂਡੇ 'ਚ ਪਾ ਲਓ, ਉਹ ਪੀਐਚ ਡੁਬੋ ਕੇ ਦੇਖੋ, ਉਹਦੇ ਪਿਸ਼ਾਬ ਦੀ ਪੀਐਚ ਹੋਊਗੀ ਅੱਠ, ਨੌ, ਦਸ, ਹਾਈਲੀ ਅਲਕਲਾਈਨ ਹੋਊਗਾ।
ਹੂੰ। ਜੀ। ਅਲਕਲਾਈਨ ਹੋਊਗਾ। ਹੂੰ।
ਅਸੀਂ ਕੀ ਕਰਨਾ, ਸੂਣ 'ਚ ਹਫ਼ਤਾ ਦਸ ਦਿਨ ਰਹਿ ਗਿਆ, ਸਾਨੂੰ ਛਿੱਦੀਆਂ ਦਾ ਵੀ ਡਰ ਹੈ, ਮੈਸਟਾਈਟਸ ਦਾ ਵੀ ਡਰ ਹੈ, ਸ਼ੁਰੂ ਇੱਥੋਂ ਹੋਣੀ ਹੈ।
ਹੂੰ।
ਤੁਸੀਂ ਉਹਨੂੰ ਪੰਜਾਹ ਗ੍ਰਾਮ ਠੀਕਰੀ ਨਿਸ਼ਾਦਰ ਸ਼ੁਰੂ ਕਰ ਦੇਣਾ, ਨਮਕ, ਮਿੱਠਾ ਸੋਡਾ, ਕੈਲਸ਼ੀਅਮ ਬੰਦ ਕਰ ਦੇਣਾ।
ਡੇਲੀ ਦਾ। ਠੀਕ ਹੈ ਜੀ, ਨੋਟ ਕਰ ਲਓ ਕਿਸਾਨ ਭਰਾਵੋ, ਜਾਣਕਾਰੀ ਮਹਿੰਗੀ।
ਨਮਕ ਨਹੀਂ ਮੈਂ ਦੇਣਾ, ਮਿੱਠਾ ਸੋਡਾ ਨਹੀਂ ਦੇਣਾ, ਕੈਲਸ਼ੀਅਮ ਨਹੀਂ ਦੇਣਾ, ਕੈਲਸ਼ੀਅਮ ਢੋਲੀਆਂ ਵਾਲਾ ਕੈਲਸ਼ੀਅਮ ਨਹੀਂ ਦੇਣਾ ਹੈਗਾ, ਤੇਲ ਨਹੀਂ ਦੇਣਾ, ਘਿਓ ਨਹੀਂ ਦੇਣਾ।
ਹੂੰ ਹੂੰ। ਠੀਕ ਹੈ ਜੀ।
ਤੁਸੀਂ ਉਹਨੂੰ ਕੀ ਕਰਨਾ, ਟਰਾਂਜੀਸ਼ਨ ਫੀਡ ਪਾ ਰਹੇ ਹੋ, ਪੰਜਾਹ ਗ੍ਰਾਮ ਠੀਕਰੀ ਨਿਸ਼ਾਦਰ ਜਾਂ ਅਮੋਨੀਅਮ ਕਲੋਰਾਈਡ ਰੋਜ਼ ਦਾ ਦਿਓ।
ਹੂੰ।
ਪੰਜਵੇਂ ਛੇਵੇਂ ਦਿਨ ਤੁਹਾਡੀ ਪੀਐਚ ਹੋ ਜਾਣੀ ਹੈ ਛੇ, ਸਾਢੇ ਛੇ ਪਿਸ਼ਾਬ ਦੀ।
ਠੀਕ ਠੀਕ ਹੈ ਜੀ।
ਬਸ ਬਾਡੀ ਆ ਗਈ ਆਪਣੀ ਫਾਰਮ 'ਚ ਜੀ।
ਹੂੰ।
ਹੁਣ ਉਹਨੂੰ ਵਧੀਆ ਚੰਗੀ ਕੁਆਲਿਟੀ ਦਾ ਮਿਨਰਲ ਮਿਕਸਚਰ ਟਰਾਂਜੀਸ਼ਨ ਚੱਲ ਰਹੀ ਹੈ ਪਹਿਲਾਂ, ਚਾਰੇ ਥਾਂ ਫੇਰ ਚੈੱਕ ਕਰ ਲਓ, ਚੈੱਕ ਕਰਨਾ ਪੈਣਾ ਜੀ।
ਹੂੰ।
ਜੇ ਪ੍ਰੋਬਲਮ ਲੱਗਦੀ ਹੈ ਜੀ ਤਾਂ ਤੁਸੀਂ ਇਹ ਕੰਬੀਨੇਸ਼ਨ ਸਲਫਰ ਸਲੀਸ਼ੀਆ ਕਾਰਬੋਵੈਜ ਵਾਲਾ ਦੇ ਸਕਦੇ ਹੋ, ਹੋਮਪੈਥੀ ਮਾਹਰ ਦੀ ਸਲਾਹ ਵੀ ਲੈ ਸਕਦੇ ਹੋ।
ਠੀਕ ਹੈ ਜੀ। ਹੋਮੋਪੈਥੀ। ਜੀ।
ਅਸਲ 'ਚ ਲੋਕ ਆਉਂਦੇ ਆ ਤਾਜ਼ਾ ਸੂਆ ਪਸ਼ੂ ਲੈ ਕੇ, ਉਦੋਂ ਨਹੀਂ ਠੀਕ ਹੁੰਦਾ ਜੀ।
ਹਾਂਜੀ। ਠੀਕ ਹੈ ਜੀ। ਹੁਣ ਇਹੀ ਕੇਸ ਆਪਾਂ ਸਾਰਾ ਟਰੀਟਮੈਂਟ ਕਰ ਲਿਆ, ਸੂਣ ਤੋਂ ਬਾਅਦ ਵੀ ਆਪਾਂ ਕੋਈ ਇਹਨੂੰ ਟੈਸਟ ਕਰਨਾ ਜਾਂ ਫਿਰ ਦਵਾਈ ਸ਼ੁਰੂ ਕਰਨੀ?
ਸੂਣ ਤੋਂ ਬਾਅਦ ਤੁਸੀਂ ਕੀ ਚੈੱਕ ਕਰਨਾ ਨਾ ਜੀ, ਜਾਂ ਸੂਣ ਤੋਂ ਪਹਿਲਾਂ ਵੀ ਇਹ ਚੈੱਕ ਕਰਨਾ, ਦੋ ਚੀਜ਼ਾਂ ਧਿਆਨ ਰੱਖਣਾ ਵੀ ਕੋਈ ਥਣ ਭਾਰਾ ਤਾਂ ਨਹੀਂ ਹੋ ਰਿਹਾ ਜਾਂ ਕੋਈ ਥਣ ਛੋਟਾ ਤਾਂ ਨਹੀਂ ਹੋ ਰਿਹਾ।
ਹੂੰ। ਹੂੰ।
ਮੇਨ ਗੱਲ ਅਸੀਂ ਕੀ ਧਿਆਨ ਰੱਖਣਾ ਹੈ, ਜਿਹੜੇ ਪਸ਼ੂ ਦੇ ਭਲ ਪੈ ਗਈ ਨਾ ਪੰਦਰਾਂ ਵੀਹ ਦਿਨ ਪਹਿਲਾਂ ਸੂਣ ਤੋਂ ਪਹਿਲਾਂ, ਢਿੱਡ ਦੇ ਥੱਲੇ, ਥਣਾਂ ਦੇ ਥੱਲੇ, ਗਰਦਨ ਥੱਲੇ ਪੰਦਰਾਂ ਵੀਹ ਦਿਨ ਪਹਿਲਾਂ ਭਲ ਪੈ ਗਈ, ਉਹਨੂੰ ਤੁਰੰਤ ਠੀਕਰੀ ਨਿਸ਼ਾਦਰ ਸ਼ੁਰੂ ਕਰੋ।
ਹੂੰ। ਠੀਕ ਹੈ ਜੀ।
ਉਹਦੀ
ਠੀਕਰੀ ਨਿਸ਼ਾਦਰ ਦੇ ਨਾਲ ਪਸ਼ੂ ਦੀ ਐਲਕਲਾਈਨ ਥੱਲੇ ਆਉਂਦਾ, ਐਸਿਡਿਕ ਹੋ ਜਾਂਦਾ।
ਉਹ 'ਚ ਜੀ ਅਸੀਂ ਮੈਟਾਬੋਲਿਕ ਐਸਿਡੋਸਿਸ ਕਰ ਰਹੇ ਹਾਂ।
ਹੂੰ।
ਮੈਟਾਬੋਲਿਕ ਐਸਿਡੋਸਿਸ ਨਾਲ ਕੀ ਹੁੰਦਾ ਹੈਗਾ, ਪਸ਼ੂ ਦੀ ਕੈਲਸ਼ੀਅਮ ਦੀ ਮੂਵਮੈਂਟ ਵੱਧ ਜਾਂਦੀ ਹੈ।
ਹੂੰ।
ਡੀ ਥ੍ਰੀ ਦੇ ਟੀਕੇ ਮਿਲ ਜਾਂਦੇ ਆ ਮਾਰਕੀਟ 'ਚ ਜੀ, ਬੰਦਿਆਂ ਵਾਲੇ ਟੀਕੇ ਹੀ ਹੈ।
ਹੂੰ ਹੂੰ। ਜੀ।
ਤਿੰਨ ਚਾਰ ਐਮ ਐਲ ਡੀ ਥ੍ਰੀ ਦਾ ਟੀਕਾ ਹਰ ਹਫਤੇ ਲਾਈ ਚੱਲੋ।
ਜੀ।
ਪਸ਼ੂ ਨੂੰ ਥੋੜ੍ਹਾ ਧੁੱਪ ਦਾ ਉਹ ਦਿਓ, ਧੁੱਪੇ ਉਹਨੂੰ ਐਕਸਪੋਜ਼ਰ ਦਿਓ, ਉਹਦੇ ਨਾਲ ਬੜਾ ਫਰਕ ਪਏਗਾ।
ਜੀ।
ਪਸ਼ੂ ਦੇ ਸਰੀਰ 'ਤੇ ਤੇਲ ਦੀ ਮਾਲਿਸ਼ ਕਰੋ, ਉਹਦੇ ਨਾਲ ਉਹਦਾ ਮੈਟਾਬੋਲਿਜ਼ਮ ਸਟਿਮੂਲੇਟ ਹੋਊਗਾ।
ਠੀਕ ਹੈ ਜੀ। ਓਕੇ ਜੀ।
ਸੋ ਇਹ ਚੀਜ਼ਾਂ ਨੇ।
ਵੀ ਕਿਸਾਨ ਭਰਾਓ ਦੇਖੋ, ਬੜੇ ਸੌਖੇ ਸਹਿਜੇ ਤਰੀਕੇ ਦੇ ਨਾਲ ਡਾਕਟਰ ਸਾਹਿਬ ਨੇ ਐਕਸਪਲੇਨ ਕੀਤਾ ਹੈਗਾ। ਜੇ ਇਹੋ ਜਿਹੀਆਂ ਜਾਣਕਾਰੀਆਂ ਵੀ ਤੁਸੀਂ ਹੋਰ ਸੁਣਨੀਆਂ ਚਾਹੁੰਦੇ ਹੋ ਤਾਂ ਇਹਨਾਂ ਦੇ ਚੈਨਲ ਦੇ ਉੱਤੇ ਇਹ ਬੜੇ ਬਖੂਬੀ ਪੰਜਾਬੀ, ਠੇਠ ਪੰਜਾਬੀ ਦੇ ਵਿੱਚ ਗੱਲਾਂ ਬਾਤਾਂ ਕਰਦੇ ਹੈਗੇ, ਤੁਸੀਂ ਸੁਣੋ ਤੇ ਇਹੋ ਜਿਹੀਆਂ ਜਾਣਕਾਰੀਆਂ ਨੂੰ ਆਪਣੇ ਸਰਕਲ ਦੇ ਵਿੱਚ ਵੀ ਜ਼ਰੂਰ ਸਾਂਝੀਆਂ ਕਰੋ ਤਾਂ ਕਿ ਸਮਾਜ ਦੇ ਵਿੱਚ ਜਾਣਕਾਰੀਆਂ ਦਾ ਵਿਸਥਾਰ ਹੋਵੇ, ਹੋਰ ਵੀ ਇੱਦਾਂ ਦੀਆਂ ਜਾਣਕਾਰੀਆਂ ਦੇ ਮਾਹਰ ਨਿਕਲ ਕੇ ਸਾਹਮਣੇ ਆਉਣ। ਡਾਕਟਰ ਸਾਹਿਬ ਬਹੁਤ ਬਹੁਤ ਧੰਨਵਾਦ।
ਧੰਨਵਾਦ।